ਲੋਕ ਰਾਜ ਵਿੱਚ ਜਨਤਾ ਹੀ ਸਭ ਤੋਂ ਉੱਪਰ ਹੁੰਦੀ ਹੈ ਅਤੇ ਉਸੇ ਜਨਤਾ ਦਾ ਸਾਥ ਅਕਾਲੀ ਦਲ ਦੀ ਪੋਲ ਖੋਲ ਰੈਲੀ ਨੂੰ ਕਾਮਯਾਬੀ ਵੱਲ ਲਿਜਾ ਰਿਹਾ ਹੈ। ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਹਲਕੇ 'ਚ ਵੀ ਪੋਲ ਖੋਲ ਰੈਲੀ ਨੂੰ ਜਨਤਾ ਦਾ ਕਿਹੋ ਜਿਹਾ ਹੁੰਗਾਰਾ ਮਿਲਿਆ ਤੇ ਰੈਲੀ ਵਿੱਚ ਪਹੁੰਚੀ ਜਨਤਾ ਨੇ ਕਾਂਗਰਸ ਸਰਕਾਰ ਨੂੰ ਲੈ ਕੇ ਕੀ ਕੁਝ ਕਿਹਾ, ਇਸ ਰਿਪੋਰਟ 'ਚ ਵੇਖਦੇ ਹਾਂ।
ਕੋਈ ਕੁਛ ਨਹੀਂਗਾ। ਸਾਰੀ ਗ੍ਰੈਜੂਏਸ਼ਨ ਕਰਕੇ, ਅਸੀਂ ਡਿਗਰੀਆਂ ਕਰਕੇ ਵਿਹਲੇ ਬੈਠੇ ਆ, ਕੋਈ ਪਤਾ ਨਹੀਂ ਲੱਗ ਰਿਹਾ ਕਰੀਏ ਕਿਆ। ਕੋਈ ਸਰਕਾਰ ਵੱਲੋਂ ਕੋਈ ਇਹਨਾਂ ਦਾ ਕੁਛ ਨਹੀਂ ਆ ਰਿਹਾ ਆ, ਪ੍ਰੋਸੈਸ ਨਹੀਂ ਆ ਰਿਹਾ ਇਹਨਾਂ ਦਾ। ਇਹਨਾਂ ਨੇ ਜੀ ਵਾਅਦਾ ਕੀਤਾ ਕਿ ਫੋਨ ਦਵਾਂਗੇ, ਉਹ ਦਵਾਂਗੇ। ਤੁਸੀਂ ਨੌਕਰੀਆਂ ਦੇਵੋ, ਫੋਨ ਅਸੀਂ ਆਪ ਲੈ ਲੈਣੇ ਆ।
ਸਭ ਲੋਕ ਤੜਫੇ ਪਏ ਆ, ਦਾਣੇ ਨਹੀਂ, ਆਟਾ ਦਾਲ ਸਕੀਮ ਉਹ ਵੀ ਆ ਨਹੀਂ ਰਹੇ, ਸਭ ਪੈਨਸ਼ਨਾਂ, ਬ- ਸਿਆਣੇ ਪੈਨਸ਼ਨਾਂ ਨਹੀਂ ਆ ਰਹੀਆਂ, ਬੜੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ। ਇੱਕ ਸਾਲ ਹੋਇਆ ਹਲੇ। ਚਲੋ ਬਾਅਦ ਚਲੋ ਦੂਸਰੀ ਸਰਕਾਰ ਸੀਗੀ, ਚਲੋ ਪੈਨਸ਼ਨਾਂ ਵੀ ਆਈ ਜਾਂਦੀਆਂ ਸੀਗੀਆਂ ਤੇ ਆਟਾ ਦਾਲ ਸਕੀਮ ਜਿਹੜੀ ਉਹ ਵੀ ਚੱਲੀ ਜਾਂਦੀ ਸੀ। ਹੁਣ ਸਾਰੇ ਲੋਕ ਤੜਫੇ ਪਏ ਆ, ਨਾ ਪੈਨਸ਼ਨਾਂ ਨਹੀਂ ਆ, ਪੈਨਸ਼ਨਾਂ ਬੈਂਕ ਵਿੱਚ ਆਉਂਦੀਆਂ, ਉੱਥੇ ਲਾਈਨਾਂ ਲੱਗਦੇ ਆ, ਉੱਥੇ ਬੜੇ ਜਿਹੜੇ ਸਿਆਣੇ ਬੜੇ ਖੱਜਲ ਖਰਾਬ ਹੁੰਦੇ ਆ। ਅੱਗੇ ਪੰਚਾਇਤਾਂ ਕੋਲ ਆਉਂਦੀਆਂ ਸੀਗੀਆਂ, A to Z ਸਾਰੀਆਂ ਪੈਨ- ਆਉਂਦੀਆਂ ਸੀਗੀਆਂ, ਹੁਣ ਕੁਝ ਪੈਨਸ਼ਨਾਂ ਆਉਂਦੀਆਂ, ਕੁਝ ਆਉਂਦੀਆਂ ਹੀ ਨਹੀਂ। ਹਾਲੇ ਤੱਕ ਸਾਲ ਹੋ ਗਿਆ, ਕਈਆਂ ਨੂੰ ਪੈਨਸ਼ਨਾਂ ਮਿਲੀਆਂ ਨਹੀਂ ਹਾਲੇ ਤੱਕ।
ਲੋਕਾਂ ਦਾ ਇਤਿਹਾਸਿਕ ਇਕੱਠ ਸਾਬਿਤ ਕਰ ਰਿਹਾ ਸੀ ਕਿ ਜਨਤਾ ਸਮਝ ਚੁੱਕੀ ਹੈ ਕਿ ਕਾਂਗਰਸ ਨੂੰ ਚੁਣ ਕੇ ਉਹਨਾਂ ਨੇ ਆਪਣੇ ਅਤੇ ਸੂਬੇ ਦਾ ਕਿੰਨਾ ਵੱਡਾ ਨੁਕਸਾਨ ਕੀਤਾ ਹੈ ਤੇ ਹੁਣ ਅਕਾਲੀ ਦਲ ਦੀ ਮੁਹਿੰਮ ਦਾ ਹਿੱਸਾ ਬਣ ਕੇ ਸਰਕਾਰ ਨੂੰ ਜਗਾਉਣ ਅਤੇ ਭੁੱਲੇ ਹੋਏ ਵਾਅਦਿਆਂ ਨੂੰ ਯਾਦ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਸਰਕਾਰ ਦੀ ਵਾਅਦਾ ਖਿਲਾਫੀ ਅਤੇ ਵਿਕਾਸ ਵਿਰੋਧੀ ਨੀਤੀਆਂ ਕਰਕੇ ਲੋਕਾਂ ਦਾ ਭਰੋਸਾ ਕਾਂਗਰਸ ਤੋਂ ਉੱਠ ਗਿਆ ਹੈ।
Response is amazing. ਲੋਕਾਂ ਦਾ ਗੁੱਸਾ ਹੈ ਕਿਉਂਕਿ ਇਹਨਾਂ ਨੇ ਝੂਠ ਬੋਲਿਆ। ਜਿਹੜੇ ਬੰਦਾ ਝੂਠ ਬੋਲਿਆ ਹੋਇਆ ਨਾ, ਤੇ ਉਹਦੇ ਉੱਤੇ ਨਮਕ ਰੱਖ ਰਿਹਾ। ਅਸੀਂ ਪਹਿਲੇ ਦਿਨ we will have a very strong Punjab Punjab ਦੀ ਜਨਤਾ ਅਸੈਂਬਲੀ ਨੂੰ ਘਿਰਾਓ ਕਰਨ ਵਾਸਤੇ ਆਊਗੀ। ਜਿਹੜਾ ਕਹਿੰਦਾ ਵਿਰਾਸਤ ਖਾਲਸਾ ਚਿੱਟਾ ਹਾਥੀ ਹੈ, ਉਹਦੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਹੈ? ਜਿਹਦਾ ਮੈਂਟਲ ਬਲੌਕ ਹੀ ਹੈ ਜਾਏ, ਜਿਹਨੇ ਅੰਮ੍ਰਿਤਸਰ ਜਾ ਕੇ ਜਿਹੜੇ ਹੈਰੀਟੇਜ ਵਾਕ ਦੀ ਤਨਖਾਹਾਂ ਰੋਕਤੀਆਂ, ਉਹਦੇ ਨਾਲ ਬਹਿਸ ਕਰਨ ਦੀ ਕੀ ਲੋੜ ਹੈ? ਉਹਦੇ ਤਾਂ ਪੱਕਾ ਹੀ ਹੈ। ਜਿਹਨੇ ਬੀਆਰਟੀਐਸ ਸਿਸਟਮ ਸਾਰੀ ਡਿਵੈਲਪਮੈਂਟ ਰੋਕਤੀ, ਸਾਰੇ ਪੈਸੇ ਤੁਹਾਡੀ ਲੋਕਲ ਬਾਡੀ ਦੇ ਵਾਪਸ ਮਿਲਾ ਕੇ ਸੀਵਰੇਜ, ਵਾਟਰ ਸਪਲਾਈ ਸਾਰੇ ਹਲਕਿਆਂ 'ਚ ਬੰਦ ਕਰ ਦਿੱਤਾ, ਉਹਦੇ ਨਾਲ ਕੀ ਬਹਿਸ ਕਰਾਂਗੇ? ਉਹਨਾਂ ਕਿਹਾ ਕੰਮ ਸ਼ੁਰੂ ਕਰਾਏ, ਇੰਪਲੀਮੈਂਟ ਕਰੇ, ਫਿਰ ਅਸੀਂ ਕਰ ਕਰ ਸਭ ਤੋਂ ਵੱਡਾ ਵਾਈਟ ਹਾਥੀ ਤਾਂ ਉਹ ਹੈ।
ਪੰਜਾਬ ਭਰ ਵਿੱਚ ਪੋਲ ਖੋਲ੍ਹ ਮੁਹਿੰਮ ਤੇਰਾਂ ਮਾਰਚ ਤੱਕ ਚੱਲੇਗੀ ਅਤੇ ਅਜੇ ਕਈ ਹੋਰ ਹਲਕਿਆਂ ਵਿੱਚ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਣੇ ਹੋਰ ਸੀਨੀਅਰ ਆਗੂ ਜਨਤਾ ਦੇ ਵਿਚਾਲੇ ਜਾ ਕੇ ਜਨਤਾ ਨੂੰ ਜਾਗਰੂਕ ਕਰਨਗੇ। ਪਰ ਹੁਣ ਤੱਕ ਕੀਤੀਆਂ ਗਈਆਂ ਇਹਨਾਂ ਪੰਜ ਰੈਲੀਆਂ ਵਿੱਚ ਜਿਹੋ ਜਿਹੀ ਪ੍ਰਤੀਕਿਰਿਆ ਜਨਤਾ ਤੋਂ ਮਿਲੀ ਹੈ, ਉਸਨੇ ਕਿਤੇ ਨਾ ਕਿਤੇ ਸਰਕਾਰ ਦੀ ਨੀਂਦ ਵੀ ਉਡਾ ਦਿੱਤੀ ਹੈ। Bureau report, P T C News.